ਲਓ ਵੀ ਮਿੱਤਰੋ, ਜਿਵੇਂ ਕਹਿੰਦੇ ਹੁੰਦੇ ਨੇ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਬਾਈ ਗੁਰਦੇਵ ਪੇਂਟਰ, 1983 ਦੀ ਦੁਕਾਨ ਹੈ ਜੀ, ਸੰਗਰੂਰ ਸਰਕਾਰੀ ਹਸਪਤਾਲ ਦੇ ਬਿਲਕੁਲ ਸਾਹਮਣੇ। ਬਾਈ ਦਾ ਰੰਗ ਕਰਿਆ ਦੇਖੋ, ਮਲਾਈ ਵਰਗਾ ਹੱਥ ਤਿਲਕਦਾ ਬਾਈ। ਗੁਰਦੇਵ ਡੈਂਟਿੰਗ ਤੇ ਪੇਂਟਿੰਗ। ਜੇਕਰ ਤੁਹਾਡਾ ਮੋਟਰਸਾਈਕਲ ਜਾਂ ਸਕੂਟਰੀ ਦਾ ਐਕਸੀਡੈਂਟ ਹੋ ਗਿਆ, ਚਿੱਬ ਪੈ ਗਿਆ, ਕੁਝ ਵੀ ਹੋ ਗਿਆ, ਤੁਸੀਂ ਨਵੇਂ ਵਰਗਾ ਦੁਬਾਰੇ ਬਣਾਉਣਾ ਚਾਹੁੰਦੇ ਹੋ, ਆਹ ਸਿਵਲ ਹਸਪਤਾਲ ਦੇ ਬਿਲਕੁਲ ਸਾਹਮਣੇ ਹੈ ਜੀ ਗੁਰਦੇਵ ਡੈਂਟਰ ਐਂਡ ਪੇਂਟਰ। ਆਪਾਂ ਕੋਈ ਇਹਨਾਂ ਦੀ ਹੈ ਜਿਹੜੀ ਐਡ ਨਹੀਂ ਕਰ ਰਹੇ, ਆਪਾਂ ਇਹਨਾਂ ਦੇ ਕੰਮ ਦੀ ਸਿਫਤ ਕਰ ਰਹੇ ਹਾਂ। ਆਪਾਂ ਇਹਨਾਂ ਤੋਂ ਕੰਮ ਕਰਵਾਇਆ, ਇਹਨਾਂ ਦੀ ਵੀਡੀਓ ਹੈ ਜਿਹੜੀ ਆਪਾਂ ਤਾਂ ਪਾ ਰਹੇ ਹਾਂ। 43ਵਾਂ ਸਾਲ ਲੱਗਣ ਵਾਲਾ ਸੰਗਰੂਰ ਦੇ ਵਿੱਚ ਇੱਕੋ ਜਗ੍ਹਾ ਤੇ। ਆਹ ਮੁੰਡੇ ਨੂੰ ਹੋ ਗਏ 30 ਸਾਲ ਤਾਂ ਇੱਥੇ ਲੱਗੇ ਨੂੰ। ਪੂਰਾ ਵਧੀਆ ਜਿਹੜਾ ਪਿਆਰ ਨਾਲ ਕੰਮ ਕਰਦੇ ਨੇ ਬਾਈ, ਹੱਥ ਤਿਲਕਦਾ। ਕਿਸੇ ਨੇ ਤਿਆਰ ਕਰਵਾਉਣਾ ਮੋਟਰਸਾਈਕਲ ਜਾਂ ਸਕੂਟਰ ਕਿਸੇ ਨੇ ਤਿਆਰ ਕਰਵਾਉਣਾ ਆਪਦਾ ਪੁਰਾਣਾ, ਬਹੁਤ ਕਾਇਮ ਗੱਲਬਾਤ ਆ। 43 ਸਾਲ ਹੋਣ ਵਾਲੇ ਨੇ ਜੀ, 1983 ਦੀ ਦੁਕਾਨ ਗੁਰਦੇਵ ਆ। ਬਾਈ ਆਪ ਖੜਾ, ਖੁਦ ਕੰਮ ਕਰਦਾ ਪੇਂਟ ਦਾ। ਤੁਸੀਂ, ਮੈਂ ਕਹਿੰਦਾ ਯਾਰ, ਦੇਖ ਕੇ ਹੈਰਾਨ ਹੋ ਜਾਓਗੇ ਇੱਕ ਵਾਰੀ ਜੇ ਬਾਈ ਤੋਂ ਕੰਮ ਕਰਵਾ ਲਿਆ। ਇਹਨਾਂ ਦੀ ਕੋਈ ਪ੍ਰਮੋਸ਼ਨ ਨਹੀਂ, ਮੈਂ ਦੁਬਾਰਾ ਫੇਰ ਕਹਿ ਦਿਆਂ, ਪਿਆਰ ਨਾਲ ਇੱਕ ਵੀਡੀਓ ਪਾਈ ਆ, ਉਹ ਵੀ ਤਾਂ ਪਾਈ ਆ ਵੀ ਸਾਡੇ ਸੰਗਰੂਰ ਦਾ ਮਾਣ ਨੇ ਗੁਰਦੇਵ ਡੈਂਟਰ ਐਂਡ ਪੇਂਟਰ। ਫੋਨ ਕਰ।